ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਮੁੱਚੇ ਪੰਜਾਬ ਦੇ ਵਾਸੀਆਂ ਨੂੰ, ਖਾਸ ਕਰਕੇ ਜੋ ਇਲੈਕਸ਼ਨ ਆ ਰਹੀ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਉਹਦੇ ਸੰਬੰਧ ਦੇ ਵਿੱਚ ਬੇਨਤੀਆਂ ਕਰਨੀਆਂ ਚਾਹੁੰਦਾ ਇੱਕ ਦੋ। ਮੈਂ ਬੇਨਤੀ ਕਰਦਾ ਕਿ ਇਹ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਤੇ ਬਾਅਦ ਚ ਸੋਚ ਕੇ ਫੈਸਲਾ ਕਰਿਓ, ਕਿਉਂਕਿ ਇਹ ਜਿਹੜੀ ਵੀਡੀਓ ਮੈਂ ਬਣਾਉਣ ਲੱਗਿਆ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਸੋ ਹਰ ਬੰਦੇ ਕੋਲੇ ਆਪਦੀ ਗੱਲ ਪਹੁੰਚਦੀ ਕਰਨ ਦਾ ਇੱਕ ਵਧੀਆ ਤਰੀਕਾ ਵਾ। ਤੇ ਇਹ ਜਿਹੜੀ ਬੇਨਤੀ ਹੈ ਮੇਰੀ ਪੰਜਾਬ ਦੇ ਜੁਝਾਰੂ ਲੋਕਾਂ ਨੂੰ ਆ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਲੜਾਈ ਲੜੀ ਆ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਆਂ ਨੂੰ ਆ, ਕਿ ਆਪਾਂ ਨੂੰ ਬਹੁਤ ਵੱਡੀ ਪੱਧਰ ਤੇ ਇਸ ਗੱਲ ਨੂੰ ਪ੍ਰਚਾਰਨਾ ਚਾਹੀਦਾ, ਕਿਉਂਕਿ ਪੰਜਾਬ ਦੀ ਬਹੁਤ ਵੱਡੀ ਲੁੱਟ ਹੋਣੀ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਦੇ ਵਿੱਚ। ਮੈਨੂੰ ਕਿਸੇ ਬੜੇ ਸੀਨੀਅਰ ਅਫਸਰ ਨੇ ਰਾਤ ਹੀ ਦੱਸਿਆ ਕਿ ਇਹ ਧੱਕੇ ਨਾਲ ਆਪਦੀਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਤਾਉਣਗੇ। ਉਹਦਾ ਕਾਰਨ ਕੀ ਆ? ਇਹਨਾਂ ਨੇ ਜਿਤਾਉਣੀਆਂ ਕਾਹਤੋਂ ਆ? ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਚੋਣਾਂ ਖਾਸ ਨਹੀਂ ਹੁੰਦੀਆਂ, ਪਰ ਇਹ ਖਾਸ ਵੀ ਹੁੰਦੀਆਂ। ਉਹਦਾ ਕਾਰਨ ਵੱਡਾ ਇਹ ਆ ਕਿ ਇਹਨਾਂ ਨੇ ਇਹਦੇ ਰਾਹੀਂ ਲੁੱਟ ਕਰਨੀ ਆ ਪੰਜਾਬ ਦੀਆਂ ਜ਼ਮੀਨਾਂ ਦੀ। ਜਿਹੜੀਆਂ ਸਰਕਾਰੀ ਜ਼ਮੀਨਾਂ ਪੰਚਾਇਤਾਂ ਦੀਆਂ, ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੱਡੀਆਂ ਵੱਡੀਆਂ ਜ਼ਮੀਨਾਂ ਪਈਆਂ ਵਾ, ਕਿਉਂਕਿ ਮੈਂ ਆਪ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਆ, ਮੈਨੂੰ ਇਸ ਗੱਲ ਦਾ ਗਿਆਨ ਆ ਕਿ ਜਿਵੇਂ ਲੁਧਿਆਣਾ ਜ਼ਿਲ੍ਹਾ ਪ੍ਰੀਸ਼ਦ ਦੀ ਬਹੁਤ ਸਾਰੀ ਜ਼ਮੀਨ ਆ। ਇਹਨਾਂ ਨੇ ਜਦੋਂ ਲੈਂਡ ਪੂਲਿੰਗ ਦੇ ਵਿੱਚ ਇਹ ਫੇਲ ਹੋ ਗਏ, ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਲੜਾਈ ਲੜੀ। ਸੋ ਹੋਰ ਜਿਹੜੀਆਂ ਹੁਣ ਇਹ ਸਰਕਾਰੀ ਜ਼ਮੀਨਾਂ ਵੇਚਣ ਲੱਗੇ ਆ, ਉਹਦੇ ਵਿੱਚ ਵੀ ਇਹਨਾਂ ਦੀਆਂ ਜ਼ਮੀਨਾਂ ਲੈਣ ਤੋਂ ਟਾਲਾ ਵੱਟ ਰਹੇ ਆ ਲੋਕ। ਪਰ ਇਹਨਾਂ ਨੇ ਆਪਦੇ ਬਲਾਕ ਸੰਮਤੀਆਂ ਦੇ ਚੇਅਰਮੈਨ, ਜਿੱਥੇ ਜ਼ਮੀਨਾਂ ਵੱਧ ਆ, ਉੱਥੇ ਐਸਸੀ ਕੈਟਾਗਰੀਆਂ ਕਰਕੇ ਅਣਜਾਣ ਬੰਦਿਆਂ ਨੂੰ ਚੇਅਰਮੈਨ ਬਣਾ ਕੇ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਣਜਾਣ ਬੰਦਿਆਂ ਨੂੰ ਚੇਅਰਮੈਨ ਬਣਾ ਕੇ ਉਹਨਾਂ ਤੋਂ ਮਤੇ ਪਵਾਉਣਗੇ ਸਰਕਾਰੀ ਜ਼ਮੀਨਾਂ ਦੇ, ਪੰਚਾਇਤਾਂ ਦੀਆਂ ਜ਼ਮੀਨਾਂ ਦੇ, ਤੇ ਫਿਰ ਉਹ ਜ਼ਮੀਨਾਂ ਨੂੰ ਇਹ ਵੇਚਣਗੇ, ਕਿਉਂਕਿ ਇਹਨਾਂ ਨੂੰ ਪਤਾ ਕਿ ਅਸੀਂ ਆਹੀ ਸਾਲ ਆ, ਦਿੱਲੀ ਵਾਲੇ ਪੰਜਾਬ ਨੂੰ ਬੁਰੀ ਤਰ੍ਹਾਂ ਲੁੱਟਣਾ ਚਾਹੁੰਦੇ ਆ। ਪਰ ਜੇ ਤੁਸੀਂ ਵਾਕਈ ਪੰਜਾਬ ਨੂੰ ਬਚਾਉਣਾ ਤਾਂ ਸਾਰੇ ਜਣੇ ਹਿੰਮਤ ਕਰੋ। ਜੇ ਚੋਣ ਹੁੰਦੀ ਆ ਤਾਂ ਆਪਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜੇ ਮੈਂਬਰ ਆ, ਉਹ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਜਿਤਾਈਏ, ਤਾਂ ਕਿ ਸਾਨੂੰ ਫਿਰ ਸੰਘਰਸ਼ ਨਾ ਕਰਨਾ ਪਵੇ। ਤੇ ਸਾਡੇ ਜਿਹੜੇ ਮੈਂਬਰ ਜਦੋਂ ਉੱਥੇ ਹੋਣਗੇ, ਸਾਡਾ ਚੇਅਰਮੈਨ ਹੋਵੇਗਾ, ਤਾਂ ਅਸੀਂ ਫਿਰ ਮਤਾ ਨਹੀਂ ਪਾਵਾਂਗੇ ਦਿੱਲੀ ਵਾਲਿਆਂ ਦੇ ਆਖੇ ਤੇ ਪੰਜਾਬ ਸਰਕਾਰ ਦੇ ਆਖੇ, ਤੇ ਸਾਡੀਆਂ ਜ਼ਮੀਨਾਂ ਬਚ ਜਾਣਗੀਆਂ। ਤੇ ਨਹੀਂ, ਇਹ ਸਾਲ ਦੇ ਵਿੱਚ ਇਹਨਾਂ ਨੇ ਦਿੱਲੀ ਵਾਲਿਆਂ ਨੇ ਜ਼ਮੀਨਾਂ ਲੁੱਟ ਲੈਣੀਆਂ, ਕਿਉਂਕਿ ਇਹਨਾਂ ਨੇ ਅੱਗੇ ਸਰਪੰਚ ਵੀ ਆਪਦੇ ਧੱਕੇ ਨਾਲ ਬਣਾਏ ਆ, ਹੁਣ ਇਹਨੇ ਬੜਾ ਰਲ ਮਿਲ ਕੇ ਉਹ ਮਤੇ ਪਵਾਉਣੇ ਆ। ਤੇ ਜੇ ਤੁਸੀਂ ਚਾਹੁੰਦੇ ਆ ਕਿ ਪੰਜਾਬ ਦਾ ਵਿਕਾਸ ਚੜ੍ਹਦੀ ਕਲਾ ਨਾਲ ਹੋਵੇ, ਪੰਜਾਬ ਦੀਆਂ ਜ਼ਮੀਨਾਂ ਦਿੱਲੀ ਵਾਲਿਆਂ ਦੀ ਲੁੱਟ ਤੋਂ ਬਚ ਸਕਣ, ਤਾਂ ਮੇਰੀ ਬੇਨਤੀ ਆ ਨਿਮਰਤਾ ਸਹਿਤ ਕਿ ਜਿੱਦੇ ਵੀ ਵੋਟਾਂ ਅਨਾਉਂਸ ਹੁੰਦੀਆਂ, ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਧ ਤੋਂ ਵੱਧ ਬੰਦੇ ਜਿਤਾਈਏ, ਤਾਂ ਕਿ ਜਿਹੜਾ ਕਬਜ਼ਾ ਵਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਤੇ, ਉਹ ਆਪਣਾ ਹੋਵੇ ਤੇ ਆਪਾਂ ਜ਼ਮੀਨਾਂ ਦੀ ਰਾਖੀ ਉਹਨਾਂ ਦੇ ਕਰ ਸਕੀਏ, ਦਿੱਲੀ ਵਾਲੇ ਤੋਂ ਬਚਾ ਸਕੀਏ। ਇਹ ਮੇਰਾ ਸੁਨੇਹਾ ਵਾ। ਇਹ ਮੈਨੂੰ ਇੱਕ ਬੜੇ ਸੀਨੀਅਰ ਅਫਸਰ ਨੇ ਰਾਤ ਚਿੰਤਾ ਨਾਲ ਗੱਲ ਦੱਸੀ ਆ ਕਿ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਦਾ ਅਖੀਰੀ ਸਾਲ ਆ, ਇਹ ਕਿਸੇ ਤਰੀਕੇ ਨਾਲ ਵੀ ਪੰਜਾਬ ਨੂੰ ਲੁੱਟ ਸਕਦੇ ਆ। ਇਸ ਲੁੱਟ ਤੋਂ ਬਚਣ ਲਈ ਆਪਾਂ ਦਿੱਲੀ ਵਾਲਿਆਂ ਨੂੰ ਮੂੰਹ ਤੋੜ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।